ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਅਸੀਂ ਪਰਮੇਸ਼ਰ ਦੀ ਤਰ ਹਜ਼ੂਰੀ ਦੇ ਵਿੱਚ ਸ਼ਾਮਲ ਹੋਈਏ ਅਤੇ ਮੇਰੇ ਉਧਾਰਕਰਤਾ ਪਰਮੇਸ਼ਰ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਰਾਤ ਦੇ ਸਮੇਂ ਪਰਮੇਸ਼ਰ ਦੇ ਖੰਭਾਂ ਦੇ ਹੇਠ ਸ਼ਰਨ ਲਈਏ। ਹਾਲੇਲੂਇਆ। ਮੈਂ ਪ੍ਰਾਰਥਨਾ ਕਰਨ ਜਾ ਰਹੀ ਹਾਂ, ਹਾਲੇਲੂਇਆ, ਉਹਨਾਂ ਲੋਕਾਂ ਦੇ ਲਈ, ਹਾਲੇਲੂਇਆ, ਜੋ ਭੈਣਾਂ, ਹਾਲੇਲੂਇਆ, ਵੀਰ, ਬੱਚੇ, ਹਾਲੇਲੂਇਆ, ਮਾਤਾਵਾਂ, ਬਜ਼ੁਰਗ, ਹਾਲੇਲੂਇਆ, ਜਵਾਨ ਜੋ ਰਾਤ ਦੇ ਸਮੇਂ, ਹਾਲੇਲੂਇਆ, ਆਪਣੀ ਬਿਮਾਰੀ ਨੂੰ ਲੈ ਕੇ, ਹਾਲੇਲੂਇਆ, ਚਿੰਤਾ ਦੇ ਵਿੱਚ ਹਨ। ਹਾਲੇਲੂਇਆ। ਕਈ ਭੈਣਾਂ ਰਾਤ ਦੇ ਸਮੇਂ, ਹਾਲੇਲੂਇਆ, ਆਪਣੇ ਬੱਚਿਆਂ ਦੇ ਲਈ ਦਿਨ ਰਾਤ ਚਿੰਤਾ ਵਿੱਚ ਰਹਿੰਦੀਆਂ ਹਨ। ਹਾਲੇਲੂਇਆ। ਅੱਜ ਦੀ ਜਵਾਨ ਪੀੜ੍ਹੀ, ਹਾਲੇਲੂਇਆ, ਨਸ਼ੇ ਦੇ ਵੱਲ ਜਾ ਰਹੀ ਹੈ। ਹਾਲੇਲੂਇਆ। ਉਹ ਰੋ ਰਹੀਆਂ ਹਨ, ਉਹ ਫਿਕਰ ਕਰ ਰਹੀਆਂ ਹਨ, ਹਾਲੇਲੂਇਆ, ਉਹਨਾਂ ਦੇ ਭਵਿੱਖ ਨੂੰ ਲੈ ਕੇ, ਹਾਲੇਲੂਇਆ, ਉਹਨਾਂ ਦੇ ਜੀਵਨਾਂ ਨੂੰ ਲੈ ਕੇ। ਹਾਲੇਲੂਇਆ। ਕਈ ਲੋਕ, ਹਾਲੇਲੂਇਆ, ਰਾਤ ਦੇ ਸਮੇਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਹਾਲੇਲੂਇਆ। ਉਹ ਆਪਣੇ ਜੀਵਨ ਦੇ ਵਿੱਚ ਕਰਜ਼ਿਆਂ ਦੇ ਹੇਠ, ਹਾਲੇਲੂਇਆ, ਲੋਨਾਂ ਦੇ ਜੋ ਉਹਨਾਂ ਦੇ ਸਿਰਾਂ ਤੋਂ ਉਤਰ ਨਹੀਂ ਰਹੇ, ਹਾਲੇਲੂਇਆ, ਉਹਨਾਂ ਬੋਝਾਂ ਦੇ ਥੱਲੇ, ਹਾਲੇਲੂਇਆ, ਇੰਨੇ ਦੱਬ ਚੁੱਕੇ ਹਨ ਕਿ ਉਹਨਾਂ ਨੂੰ ਰਾਸਤਾ ਨਜ਼ਰ ਨਹੀਂ ਆ ਰਿਹਾ, ਹਾਲੇਲੂਇਆ, ਕਿ ਉਹ ਕੀ ਕਰਨ। ਹਾਲੇਲੂਇਆ। ਤਾਂ ਆਓ ਅਸੀਂ, ਹਾਲੇਲੂਇਆ, ਅਸੀਂ ਪਰਮੇਸ਼ਰ ਦੇ ਰਾਤ ਦੇ ਸਮੇਂ, ਹਾਲੇਲੂਇਆ, ਪਰਮੇਸ਼ਰ ਦੇ ਖੰਭਾਂ ਦੇ ਹੇਠ, ਹਾਲੇਲੂਇਆ, ਇਕੱਠੇ ਹੋਈਏ, ਹਾਲੇਲੂਇਆ, ਅਤੇ ਪਰਮੇਸ਼ਰ ਦੇ ਖੰਭਾਂ ਦੇ ਹੇਠ ਅਸੀਂ ਸ਼ਰਨ ਲਈਏ। ਹਾਲੇਲੂਇਆ। ਮੈਂ ਪ੍ਰਾਰਥਨਾ ਕਰਦੀ ਹਾਂ, ਹਾਲੇਲੂਇਆ, ਹਾਲੇਲੂਇਆ। ਮੇਰੇ ਉਧਾਰਕਰਤਾ ਪਰਮੇਸ਼ਰ, ਹਾਲੇਲੂਇਆ, ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ, ਹਾਲੇਲੂਇਆ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਹਾਲੇਲੂਇਆ, ਅੱਜ ਦਿਨ ਭਰ ਪਿਤਾ ਪਰਮੇਸ਼ਰ, ਹਾਲੇਲੂਇਆ, ਸਾਨੂੰ ਸੰਭਾਲ ਕੇ ਰੱਖਣ ਦੇ ਲਈ, ਹਾਲੇਲੂਇਆ, ਪਿਤਾ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਅੱਜ ਦਾ ਦਿਨ ਪਿਤਾ ਪਰਮੇਸ਼ਰ ਤੇਰੇ ਸਵਰਗਦੂਤਾਂ ਦੀ ਰਾਖੀ ਦੇ ਨਾਲ ਪਿਤਾ ਪਰਮੇਸ਼ਰ ਸਾਡੇ ਜੀਵਨਾਂ ਦੀ, ਹਾਲੇਲੂਇਆ, ਰਖਵਾਲੀ ਦੇ ਲਈ ਪਿਤਾ ਪਰਮੇਸ਼ਵਰ, ਹਾਲੇਲੂਇਆ, ਤੇ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ, ਹਾਲੇਲੂਇਆ, ਸਾਡੇ ਜੀਵਨ ਦੇ ਲਈ, ਹਾਲੇਲੂਇਆ, ਅਤੇ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ, ਹਾਲੇਲੂਇਆ, ਸਾਡੇ ਜੀਵਨਾਂ ਨੂੰ, ਹਾਲੇਲੂਇਆ, ਹਰ ਇੱਕ ਮੁਸ਼ਕਲ, ਹਾਲੇਲੂਇਆ, ਦੁਰਘਟਨਾ, ਹਾਲੇਲੂਇਆ, ਸ਼ੈਤਾਨ ਤੋਂ ਅਚਾਨਕ ਆਉਣ ਵਾਲੀ ਦੁੱਖ ਤੋਂ, ਹਾਲੇਲੂਇਆ, ਮੁਸੀਬਤ ਤੋਂ, ਹਾਲੇਲੂਇਆ, ਵਿਪੱਤੀ ਤੋਂ, ਹਾਲੇਲੂਇਆ, ਬਚਾਉਣ ਦੇ ਲਈ ਪਿਤਾ ਪਰਮੇਸ਼ਵਰ ਤੇਰਾ ਧੰਨਵਾਦ ਕਰਦੇ ਹਾਂ। ਹਾਲੇਲੂਇਆ।
ਹਾਲੇਲੂਇਆ ਪਿਤਾ ਪਰਮੇਸ਼ਵਰ, ਸਾਡੇ ਘਰਾਂ ਦੇ, ਹਾਲੇਲੂਇਆ, ਸਾਡੇ ਪਰਿਵਾਰਾਂ ਨੂੰ, ਹਾਲੇਲੂਇਆ, ਸਾਡੇ ਬੱਚਿਆਂ ਨੂੰ ਪਿਤਾ ਪਰਮੇਸ਼ਵਰ, ਹਾਲੇਲੂਇਆ, ਜੋ ਤੇਰੀ ਦੇਣ ਹਨ ਪਿਤਾ ਪਰਮੇਸ਼ਵਰ, ਹਾਲੇਲੂਇਆ, ਤੁਸੀਂ ਸਾਨੂੰ ਰਾਤ ਦੇ ਸਮੇਂ ਪਿਤਾ ਪਰਮੇਸ਼ਵਰ, ਹਾਲੇਲੂਇਆ, ਸੰਭਾਲ ਕੇ ਪਿਤਾ ਪਰਮੇਸ਼ਵਰ, ਹਾਲੇਲੂਇਆ, ਸਾਡੇ ਜੀਵਨਾਂ ਨੂੰ, ਹਾਲੇਲੂਇਆ, ਸੁਰੱਖਿਅਤ ਸਾਡੇ, ਹਾਲੇਲੂਇਆ, ਪਰਿਵਾਰਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ, ਸਾਡੇ ਜੀਵਨਾਂ ਨੂੰ ਬਚਾਉਣ ਦੇ ਲਈ, ਹਾਲੇਲੂਇਆ, ਤੇਰਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ। ਹਾਲੇਲੂਇਆ। ਰਾਤ ਦੇ ਸਮੇਂ ਪਿਤਾ ਪਰਮੇਸ਼ਵਰ, ਇਹਨਾਂ ਬਚਨਾਂ ਦੇ ਲਈ ਪਿਤਾ ਪਰਮੇਸ਼ਵਰ, ਮੈਂ ਤੇਰਾ ਧੰਨਵਾਦ ਕਰਦੀ ਹਾਂ ਪਿਤਾ ਪਰਮੇਸ਼ਵਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਵਰ, ਹਾਲੇਲੂਇਆ, ਜੋ ਸਾਡੇ ਹਿਰਦਿਆਂ ਦੇ ਵਿੱਚ ਪਿਤਾ ਪਰਮੇਸ਼ਵਰ, ਹਾਲੇਲੂਇਆ, ਸ਼ਾਂਤੀ ਅਤੇ ਸਕੂਨ ਭਰ ਦੇਣ ਪਿਤਾ ਪਰਮੇਸ਼ਵਰ। ਹਾਲੇਲੂਇਆ ਪਿਤਾ ਪਰਮੇਸ਼ਵਰ, ਤੇਰਾ ਵਚਨ ਦੱਸਦਾ ਹੈ ਪਿਤਾ ਪਰਮੇਸ਼ਵਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਵਰ, ਅੱਖ ਦੀ ਕਾਕੀ ਦੀ ਨਿਆਈਂ ਮੇਰੀ ਰੱਖਿਆ ਕਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਵਰ, ਸੱਚਮੁੱਚ ਤੁਸੀਂ ਜ਼ਿੰਦਾ ਪਰਮੇਸ਼ਰ ਹੋ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਇਸ ਸਮੇਂ ਪਿਤਾ ਪਰਮੇਸ਼ਰ ਤੇਰੀ ਪਵਿੱਤਰ ਹਜ਼ੂਰੀ ਦੇ ਨਾਲ ਜੁੜੇ ਹਨ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਤੈਨੂੰ ਪੁਕਾਰ ਰਹੇ ਹਨ ਰਾਤ ਦੇ ਸਮੇਂ ਪਿਤਾ ਪਰਮੇਸ਼ਰ, ਜੋ ਤੈਨੂੰ ਦੇਖ ਰਹੇ ਹਨ ਪਿਤਾ ਪਰਮੇਸ਼ਰ ਆਪਣੇ ਵਿਸ਼ਵਾਸ ਦੇ ਨਾਲ ਪਿਤਾ ਪਰਮੇਸ਼ਰ, ਜੋ ਧਰਮੀ ਹਨ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਉਹਨਾਂ ਨੂੰ ਆਪਣੀ ਅੱਖ ਦੀ ਕਾਕੀ ਦੇ ਵਾਂਗ, ਹਾਲੇਲੂਇਆ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਿਤਾ ਪਰਮੇਸ਼ਰ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਪਿਤਾ ਪਰਮੇਸ਼ਰ, ਰਾਤ ਦੇ ਸਮੇਂ ਪਿਤਾ ਪਰਮੇਸ਼ਰ ਤੇਰੇ ਸਵਰਗਦੂਤਾਂ ਦਾ ਪਹਿਰਾ ਲਾ ਦੇ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਉਹਨਾਂ ਦੀ ਰੱਖਿਆ ਕਰ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਿਤਾ ਪਰਮੇਸ਼ਰ, ਜੋ ਜਵਾਨ ਪੀੜ੍ਹੀ ਪਿਤਾ ਪਰਮੇਸ਼ਰ ਨਸ਼ਿਆਂ ਦੇ ਵੱਲ ਜਾ ਰਹੀ ਹੈ ਪਿਤਾ ਪਰਮੇਸ਼ਰ, ਆਪਣੇ ਜੀਵਨਾਂ ਨੂੰ ਖੋ ਰਹੀ ਹੈ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਉਹਨਾਂ ਦੇ ਭਵਿੱਖ ਅੰਧਕਾਰ ਦੇ ਵਿੱਚ ਹਨ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਉਹਨਾਂ ਦੀਆਂ ਮਾਤਾਵਾਂ, ਉਹਨਾਂ ਦੇ ਮਾਪੇ ਉਹਨਾਂ ਦੇ ਭਵਿੱਖ ਨੂੰ ਲੈ ਕੇ ਚਿੰਤਾ ਦੇ ਵਿੱਚ ਹਨ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਉਹਨਾਂ ਨੂੰ ਆਪਣੀ ਅੱਖ ਦੀ ਕਾਕੀ ਦੇ ਵਾਂਗ ਪਿਤਾ ਪਰਮੇਸ਼ਰ, ਹਾਲੇਲੂਇਆ, ਉਹਨਾਂ ਦੇ ਜੀਵਨਾਂ ਦੀ ਰੱਖਿਆ ਕਰ ਮੇਰੇ ਖੁਦਾ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਪਰਮੇਸ਼ਰ ਤੇਰਾ ਵਚਨ ਦੱਸਦਾ ਹੈ ਪਿਤਾ ਪਰਮੇਸ਼ਰ, ਆਪਣੇ ਖੰਭਾਂ ਦੀ ਛਾਇਆ ਹੇਠ ਮੈਨੂੰ ਲੁਕਾ ਲੈ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ।
ਪਰਮੇਸ਼ਰ, ਤੁਸੀਂ ਸੱਚਮੁੱਚ ਜੀਵਤ ਪਰਮੇਸ਼ਰ ਹੋ। ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਤੈਨੂੰ ਪੁਕਾਰਦੇ ਹਨ ਪਿਤਾ ਪਰਮੇਸ਼ਰ ਰਾਤ ਦੇ ਸਮੇਂ ਪਿਤਾ ਪਰਮੇਸ਼ਰ, ਜੋ ਤੇਰੀ ਸ਼ਰਨ ਲੈਂਦੇ ਹਨ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਤੁਸੀਂ ਉਹਨਾਂ ਨੂੰ ਆਪਣੇ ਖੰਭਾਂ ਦੇ ਹੇਠ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਉਹਨਾਂ ਦੀ ਰੱਖਿਆ ਕਰਦੇ ਹੋ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੀ ਪਿਤਾ ਪਰਮੇਸ਼ਰ, ਉਹਨਾਂ ਦੇ ਦੁੱਖਾਂ ਤੋਂ ਛੁਟਕਾਰਾ ਦੇਣ ਦੇ ਲਈ ਪਿਤਾ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਇਹਨਾਂ ਵਚਨਾਂ ਦੇ ਲਈ ਪਿਤਾ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਰਾਤ ਦੇ ਸਮੇਂ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਹਰ ਇੱਕ ਜਵਾਨ ਜੋ ਨਸ਼ੇ ਦੇ ਵੱਲ ਜਾ ਰਹੇ ਹਨ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੀ ਰਾਤ ਦੇ ਸਮੇਂ ਰੱਖਿਆ ਕਰ ਪਿਤਾ ਪਰਮੇਸ਼ਰ। ਜੋ ਮਾਤਾ ਭੈਣਾਂ ਰੋ ਰਹੀਆਂ ਹਨ ਪਿਤਾ ਪਰਮੇਸ਼ਰ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪਿਤਾ ਪਰਮੇਸ਼ਰ, ਉਹਨਾਂ ਦੇ ਜੀਵਨਾਂ 'ਚ ਛੁਟਕਾਰਾ ਦੇ ਪਿਤਾ ਪਰਮੇਸ਼ਰ, ਉਹਨਾਂ ਦੀਆਂ ਕਮਜ਼ੋਰੀਆਂ ਤੋਂ ਪਿਤਾ ਪਰਮੇਸ਼ਰ, ਉਹਨਾਂ ਦੀਆਂ ਚਿੰਤਾਵਾਂ ਤੋਂ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਕਰਜ਼ਿਆਂ ਦੇ ਹੇਠ ਦੱਬੇ ਪਏ ਹਨ ਪਿਤਾ ਪਰਮੇਸ਼ਰ, ਤੇਰੇ ਵਚਨ ਦੇ ਵਾਅਦੇ ਦੇ ਅਨੁਸਾਰ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਪਿਤਾ ਪਰਮੇਸ਼ਰ ਜੋ ਤੇਰੀ ਸ਼ਰਨ ਲੈਂਦੇ ਹਨ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਅੱਜ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਪਰਮੇਸ਼ਰ ਇਹਨਾਂ ਦੀ ਰੱਖਿਆ ਕਰ ਮੇਰੇ ਖੁਦਾ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਸਾਰਾ ਆਦਰ ਹਾਲੇਲੂਇਆ, ਸਾਰੀ ਮਹਿਮਾ ਹਾਲੇਲੂਇਆ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।